ਕਹਿੰਦਾ ਅੱਜ ਅਸੀਂ ਜਿਲ੍ਹਾ ਤਰਨਤਾਰ ਤੇ ਇਧਰ ਮੰਡ ਏਰੀਆ ਨਗਰ ਕੋਟ ਬੁੱਢਾ ਇੱਥੇ ਆਏ ਆ ਇਥੋਂ ਦੇ ਜਿਹੜੇ ਪਤੌੜੀ ਸੀ ਉਹਨਾਂ ਨੇ ਸਾਨੂੰ ਦੱਸਿਆ ਕਿ ਸਾਡੇ ਇਲਾਕੇ ਦਾ ਬਹੁਤ ਨੁਕਸਾਨ ਹੋਇਆ ਤੇ ਦਾਸ ਜਿੱਥੇੋਂ ਲੈ ਕੇ ਇੱਥੇ ਆਇਆ ਸਾਰਾ ਦੇਖਿਆ ਤੇ ਜਿੱਥੇ ਹੋਰ ਸਾਰੇ ਜਿੱਥੇ ਬੰਦੀਆਂ ਕਿਉਂਕਿ ਹੋਰ ਇਲਾਕੇ ਵਿੱਚ ਪੰਜਾਬ ਜਗਾ ਜਗਾ ਬਹੁਤ ਨੁਕਸਾਨ ਹੋਇਆ ਤੇ ਸਾਰੀਆਂ ਸੰਗਤਾਂ ਕਾਸਰ ਦੇ ਮਾਪੁਰਛੇ ਜਿੱਥੇ ਬੰਦੀਆਂ ਉਹ ਸਾਰੇ ਲੱਗੇ ਹੋਇਆ ਤੇ ਇਹ ਇਲਾਕਾ ਜੇ ਰਹਿੰਦਾ ਆ ਇਧਰ ਰਾਸ਼ਨ ਪਾਣੀ ਤੇ ਦੂਸਰੇ ਪਾਸੇ ਬੋਧ ਗਿਆ ਪਰ ਆ ਜਿਹੜਾ ਨੁਕਸਾਨ ਹੈ ਵੇਖੋ ਕੋਈ ਪਤਾ ਹੀ ਨਹੀਂ ਲੱਗਦਾ ਕਿ ਕੋਈ ਫਸਲ ਕਦੀ ਬੀਜੀ ਸੀ ਕਿਤੇ ਪਾਣੀ ਖੜਾ ਆ ਕਿਤੇ ਰੇਤ ਆ ਕਿਤੇ ਤਬਾਈ ਹੈ ਤੇ ਮੇਰੀ ਸਮੂਹੀਆਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜਿੰਨੀ ਵੀ ਜਿੱਥੇ ਬੰਦੀਆਂ ਕਿ ਇਸ ਇਲਾਕੇ ਦਾ ਮੈਂ ਇੱਥੇ ਕੋਟ ਬੁੱਡਾ ਨਗਰਾਂ ਤੇ ਆਹ ਤੇ ਜਮੀਨਾਂ ਦੀਆਂ ਮੁੱਲੀਆਂ ਹੋਈਆਂ ਨੇ ਖਰਾਬ ਆ ਐਸੇ ਦੋ ਪਾਸੇ ਆ ਸਾਧਨ ਤੇ ਵਿਆਸ ਇਕੱਠਾ ਵਗਦਾ ਇਹ ਸ਼ਹਿਰੀ ਦੇ ਵਿੱਚ ਬਹੁਤ ਭਾਰੇ ਨਿਸ਼ਾਨ ਹੋਇਆ ਤੇ ਸਾਰੇ ਜਥੇਬੰਦੀਆਂ ਨੂੰ ਮੇਰੀ ਬੇਨਤੀ ਹੈ ਪੀਟੀਸੀ ਦੇ ਰਾਹੀਂ ਕਿ ਆਪ ਜੀ ਇੱਥੇ ਵੀ ਜਰੂਰ ਇਹਨਾਂ ਨੂੰ ਵੇਚ ਦੀ ਖਾਤੇ ਤੇ ਡਿਜੀਟਲ ਦੀ ਲੋੜ ਆ ਇਹ ਸੇਵਾ ਆਪਾਂ ਕਰਨੀ ਹੈ ਸਾਡੇ ਕੋਲ ਜਿੰਨੀ ਹੋਏਗੀ ਸੇਵਾ ਅਸੀਂ ਕਰਾਂਗੇ ਉਹ ਸਾਰੇ ਮਹਾਪੁਰੇ ਜਿਥੇ ਬੰਦੇ ਨੂੰ ਬੇਨਤੀ ਹੈ ਕਿ ਵਾਚੜ ਕੇ ਸੇਵਾ ਕਰੋ ਜੀ ਕਹਿੰਦਾ ਹੈ ਭਾਈ ਰਿਸ਼ਪਾਲ ਸਿੰਘ ਦੀ ਕੋਟ ਮੁੰਡੇ ਤੋਂ ਲੈ ਗੁਰੂ ਜੀ ਦਾ ਖਾਲਸਾ ਸੰਤ ਬਾਬਾ ਲਕਬੀਰ ਸਿੰਘ ਜੀ ਰੋੜਵਾੜਾ ਸਾਹਿਬ ਵਾਲੇ ਅੱਜ ਸਾਡੇ ਨਗਰ ਵਿੱਚ ਪਹੁੰਚੇ ਨੇ ਇਸ ਨਗਰ ਦਾ ਤਕਰੀਬਨ ਜਿਹੜਾ ਉਹ 600 ਕਿਲੇ ਦੇ ਆਸ-ਪਾਸ ਹੀ ਲਿਆ ਜਿਹਦੇ ਵਿੱਚ ਮਨ ਤੋਂ ਥੱਲੇ ਦਰਿਆ ਦੇ ਕੰਢੇ ਤੇ ਜਿਹੜਾ ਤਕਰੀਬਨ 200 ਸਵਾ 200 ਏਕੜ ਜਿਹੜਾ ਰੇਤ ਪਈ ਏ ਜਿਹਦੇ ਵਿੱਚ ਉਹਦੀ ਨਾਲੇ ਬਣੇ ਉਹ ਏਰੀਆ ਖਰਾਬ ਹੋਇਆ ਸਾਡੀ ਪੂਰੇ ਨਗਰ ਵੱਲੋਂ ਬੇਨਤੀ ਏ ਵੀ ਸਮੂਚੀਆਂ ਜਥੇਬੰਦੀਆਂ ਇਸ ਪਿੰਡ ਨੂੰ ਬਾਬਾ ਜੀ ਦੇ ਰਾਂ ਹੀ ਸਾਡੀ ਸੇਵਾ ਕਰਕੇ ਤੇ ਜਿਹੜਾ ਮਤਲਬ ਸਾਡੀਆਂ ਜ਼ਮੀਨਾਂ ਤੇ ਪੱਧਰ ਕੀਤੀਆਂ ਜਾਣ ਤੇਲ ਬੀਜ ਖਾਦ ਪੌਂਦਾ ਕੀਤਾ ਜਾਵੇ ਕਿੰਨਾ ਕੁ ਨੁਕਸਾਨ ਜਿਹੜਾ ਲੋਕਾਂ ਦੀਆਂ ਜ਼ਮੀਨਾਂ ਰੁੜੀਆਂ ਤੇ ਕਿੰਨਾ ਕੁ ਜਿਹੜੀ ਰੇਤਾ ਇੱਥੇ ਪਈ ਹੋਈ ਆ ਤਕਰੀਬਨ ਜਿਹੜਾ 3/200 ਏਕੜ ਜਮੀਨ ਹੈਗੀ ਇਹ ਉਹਦੇ ਵਿੱਚ 4 ਤੋਂ 5 ਫੁੱਟ ਰੇਤਾ ਪਈ ਹੋਈ ਜੀ ਤੇ ਕੋਈ ਸਮਾਜ ਸੇਵੀ ਹੋਰ ਵੀ ਜਿਹੜੇ ਆਏ ਨੇ ਜਿੱਦਾਂ ਲੋਕੀ ਸੇਵਾ ਕੀਤੀ ਜਾ ਰਹੀ ਹੈ ਇੱਕ ਕੋਈ ਵੀ ਸਮਾਜ ਸੇਵੀ ਸੰਸਥਾ ਅੱਜ ਦੇ ਦਿਨ ਤੱਕ ਕੋਈ ਵੀ ਇੱਥੇ ਨਹੀਂ ਪਹੁੰਚਿਆ ਇਹ ਬਸ ਇਹੋ ਮਹਾਪੁਰਸ਼ ਪਹੁੰਚੇ ਨੇ ਹਾਂ ਜੀ ਮਹਾਪੁਰਸ਼ ਪਹੁੰਚੇ ਨੇ ਸੰਤ ਬਾਬਾ ਲਖਵੀਰ ਸਿੰਘ ਜੀ ਜੋਵਾੜਾ ਸਾਹਿਬ ਵਾਲੇ ਇਹ ਆਏ ਨੇ ਜੀ ਅੱਜ ਪਹਿਲੇ ਦਿਨ ਸਾਡੇ ਕੋਲ ਕੀ ਨਾਮ ਬਾਬਾ ਜੀ ਆਪਣਾ ਮੇਰਾ ਨਾਮ ਜਹੇਦਾਰ ਪ੍ਰਤਾਪ ਸਿੰਘ ਨਗਰ ਕੋਟ ਬੁੱਢਾ ਜੋ ਇਸ ਇਲਾਕੇ ਦੇ ਵਿੱਚ ਥਾੜ ਦੇ ਏਰੀਏ ਚ ਬੰਦ ਤੋਂ ਅੰਦਰ ਥੱਲੇ ਜੋ ਜ਼ਮੀਨਾਂ ਸਤਲੁਜ ਬਿਆਸ ਦੀਆਂ ਇਹਨਾਂ ਵਿੱਚ ਰੇਤਾ ਪਾ ਕੇ ਬਹੁਤ ਜ਼ਿਆਦੀ ਤਬਾਈ ਹੋ ਗਈ ਆ ਕਿਸੇ ਦੇ 10 ਕਿੱਲੇ ਕਿਸੇ ਦੇ 5 ਕਿੱਲੇ ਕਿਸੇ ਦੇ 2 ਕਿੱਲੇ ਸਾਰੇ ਹੀ ਬਰਬਾਦ ਹੋ ਚੁੱਕੇ ਆ ਤੇ ਅਸੀਂ ਬੇਨਤੀ ਕਰਦੇ ਆ ਜਿੰਨੀਆਂ ਵੀ ਸੰਪਰਤਾਵਾਂ ਵੱਧ ਤੋਂ ਵੱਧ ਸੇਵਾ ਕਰ ਰਹੀਆਂ ਇਸ ਇਲਾਕੇ ਵੱਲ ਵੀ ਧਿਆਨ ਕੀਤਾ ਜਾਵੇ ਕਿਉਂਕਿ ਜਿਨ੍ਹਾਂ ਨੇ ਜ਼ਮੀਨਾਂ ਠੇਕੇ ਤੇ ਲਈਆਂ ਆ ਉਹਨਾਂ ਦੀ ਵੀ ਬਹੁਤੀ ਜ਼ਿਆਦੀ ਤਬਾਈ ਹੋ ਚੁੱਕੀ ਆ ਤੇ ਜ਼ਮੀਨਾਂ ਵਿੱਚ ਰੇਤਾ ਕਿਸੇ ਚ 4 ਫੁੱਟ ਕਿਸੇ ਚ 4.5 ਫੁੱਟ ਕਿਸੇ ਚ 2 ਫੁੱਟ ਕਿਸੇ ਚ 1 ਫੁੱਟ ਸਾਰੀਆਂ ਜ਼ਮੀਨਾਂ ਆ ਪਾਕਮਾਨ ਤੋਂ ਸਾਰੀਆਂ ਖਰਾਬ ਹੋ ਚੁੱਕੀਆਂ ਹਨ ਅਸੀਂ ਸਾਰੀਆਂ ਸੰਪਰਤਾਵਾਂ ਨੂੰ ਸਾਰੀਆਂ ਜਿੰਨੀਆਂ ਜਹੇ ਬੰਦੀਆਂ ਸੇਵਾ ਕਰ ਰਹੀਆਂ ਹਾਂ ਬਹੁਤ ਵਡ ਭਾਗੇ ਆ ਇਸ ਬੰਨੇ ਵੀ ਆਪਾਂ ਖਿਆਲ ਦੇ ਗਏ ਇਹਨਾਂ ਦੀ ਕਣਕ ਬੀਜੀ ਜਾਵੇ ਵੀ ਖਾਦ ਕੋ ਤੇਲ ਦੇ ਕੇ ਇਹਨਾਂ ਦੀ ਸਹਾਇਤਾ ਕੀਤੀ ਜਾਵੇ ਤੇ ਚੜ੍ਹਦੀ ਕਲਾ ਆ ਇਹਨਾਂ ماں ਪਰਖਾਂ ਦੀ ਬਹੁਤ ਚੜ੍ਹਦੀ ਕਲਾ ਜਿਨ੍ਹਾਂ ਨੇ ਆਣ ਕੇ ਇੱਥੇ ਸਾਥ ਦਿੱਤਾ ਤੇ ਸਾਹ ਨੂੰ ਵੇਖਿਆ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਕੀ ਨਾ ਬੱਬਾ ਜੀ ਆਪਣੇ ਮੈਂ ਜਸਦਰ ਭਗਵਾਨ ਸਿੰਘ ਕਿਹੜਾ ਪਿੰਡ ਜੀ ਪੂਰ ਬੁੱਢਾ ਤੇ ਅੱਜ ਇਹ ਮਹਾਪੁਰਸ਼ ਇੱਥੇ ਆਏ ਨੇ ਕਿ ਤੁਹਾਨੂੰ ਸਹਾਇਤਾ ਦੀ ਕਰਕੇ ਗਏ ਨੇ ਤੇ ਕੀ ਕਹਿਣਾ ਚਾਹੁੰਦੇ ਜੀ ਅਸੀਂ ਇਹਨਾਂ ਦਾ ਮਹਾਪੁਰਸ਼ਾਂ ਗੜੀ ਬੇਨਤੀ ਕੀਤੀ ਸੀ ਕਿ ਮਹਾਰਾਜ ਸਾਡੇ ਇਲਾਕੇ ਵਿੱਚ ਰਾਸ਼ਨ ਦੇ ਬਹੁਤ ਆਇਆ ਪਰ ਡੀਜ਼ਲ ਦੀ ਤੇ ਖਾਦ ਦੀ ਤੇ ਬੀਜ ਦੀ ਬਹੁਤ ਲੋੜ ਆ ਕਿਉਂਕਿ ਸੰਗਤਾਂ ਜਿਹੜੀਆਂ ਆ ਬਹੁਤ ਗਰੀਬ ਬੰਦੇ ਆ ਕਿਸੇ ਦੀ 2 ਕਿਲੋ ਕਿਸੇ ਦੀ 1 ਕਿੱਲਾ ਕਿਸੇ ਦੀ 4 ਕਿੱਲੇ ਆ ਉਹਨਾਂ ਵਿੱਚ ਵੀ ਰੇਤ ਪੈ ਗਈ ਆ ਟੱਬੇ ਬਣੇ ਪਏ ਆ ਪਾਣੀ ਵਸੇ ਵੇਖੋ ਵਗਣ ਡਿਆ ਵਾ ਤੇ ਇਹਨਾਂ ਦੀ ਆਪਾਂ ਸਹਾਇਤਾ ਕੀਤੀ ਜਾਵੇ ਇਹਨਾਂ ਮਹਾਪੁਰਸ਼ਾਂ ਨੇ ਬੇਨਤੀ ਮੰਨ ਕੇ ਆਏ ਆ ਕਿ ਸਾਰੀਆਂ ਸੰਪਰਦਾਂ ਨੂੰ ਮਹਾਪੁਰਸ਼ ਕਾਂਢ ਹੈ ਆ ਭਾਈ ਆਪਾਂ ਦੀ ਸੇਵਾ ਕਰੀਏ ਇਹਨਾਂ ਗੜੀ ਮਾਰੇ ਗੜੀ ਬੇਨਤੀ ਵਿਸਮਤਾ ਲਿਆ ਕੇ ਸੇਵਾ ਕਰਨ ਦੀ ਤੇ ਖਾਤ ਤੇ ਇਹ ਦੇਣ ਮਾਰ ਇਹ ਕਿੰਨਾ ਕੇ ਇਲਾਕਾ ਜਿਹੜਾ ਜਿਹੜਾ ਪਰਬਤ ਦਾ 2 300 ਗਲਾ 300 ਕਿਲੋ ਉੱਪਰ ਹੀ ਆ ਪੜੀ ਜਿਹੜੀ ਖਰਾਬ ਹੋਈ ਪਈ ਆ ਕੋਟ ਵੱਡੇ ਹੋਰ ਵੱਡੇ